ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ sandhu badarpuria dairy farm ਦੇ ਵਿੱਚ। ਪਹੁੰਚ ਚੁੱਕੇ ਮੰਡੀ ਡੱਬਵਾਲੀ ਤੇ ਬਾਕੀ ਡਿਟੇਲ ਬਾਈ ਉਹਨਾਂ ਤੋਂ ਲਵਾਂਗੇ। ਰਿਕੁਐਸਟ ਕਰਾਂਗੇ ਨਰਕ ਪਰਖ ਕਰਕੇ, ਤਸੱਲੀ ਕਰਕੇ ਲੈ ਕੇ ਜਾਣਾ, ਪੈਸੇ ਲਾਉਣੇ ਆ, ਕਿਉਂਕਿ ਬਾਅਦ ਚ ਕਿਸੇ ਨੂੰ ਕੋਈ ਲਾਮਾ ਨਹੀਂ ਦੇਣਾ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਤੇ ਸੈੱਟ ਕਰਕੇ ਅੱਗੇ ਤੱਕ ਭੇਜੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਆਸ ਕਰਦੇ ਹਾਂ ਕਿ ਜੋ ਸਾਡੇ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਣਗੇ। ਸਾਰੀ ਮੰਡੀ ਦੀ ਸ਼ਾਨ, ਟੌਪ ਦੀ ਵੱਛੀ, ਚਾਲੀ ਪਲੱਸ ਦੁੱਧ ਮਿਲਕ ਮੌਕੇ ਦਾ ਦੱਸਦੇ ਨੇ ਤੇ ਬਾਕੀ ਬਾਕੀ ਡਿਟੇਲ ਬਾਈ ਤੋਂ ਲੈਨੇ ਆ। ਆਓ ਐਂਡ ਤੱਕ ਜਰੂਰ ਸਾਡੀ ਵੀਡੀਓ ਤੱਕ ਬਣੇ ਰਹੋ।
ਉਹਦੇ ਨਾਲ ਕਰ।
ਬਾਈ ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ।
ਹੋਰ ਸੁਣਾਓ ਕੀ ਹਾਲ ਜੀ?
ਠੀਕ ਆ ਜੀ।
ਵਧੀਆ ਵਧੀਆ। ਤੇ ਉਹ ਨਾਮ ਕੀ ਆ ਆਪਣਾ ਆਪ ਜੀ ਦਾ?
ਅਕਾਲੀ ਪੰਨੀਆਂ।
ਠੀਕ ਆ ਜੀ। ਤੇ ਗਾਉਂ ਪਿੰਡ?
ਪੰਨੀਆਂ ਮੋਰੀਕਾ।
ਠੀਕ ਆ। ਮੋਬਾਈਲ ਨੰਬਰ ਆਪ ਜੀ ਦਾ?
ਇਕਿਆਸੀ ਸੀ ਤਿਰਾਸੀ ਸੈਂਤੀ ਨੌ ਸੌ ਪਚਵੰਜਾ।
ਠੀਕ ਆ ਜੀ। ਇਹ ਸਾਰੀ ਮੰਡੀ ਦਾ ਸ਼ਿੰਗਾਰ ਬੰਨੀ ਬੈਠੇ ਜੀ ਹੈਂ।
ਹਾਂਜੀ।
ਤੇ ਕਿੰਨਾ ਮੌਕੇ ਦਾ ਹੁਣ ਦੁੱਧ ਤਿਆਰ ਆ?
ਚਾਲੀ ਕਿੱਲੋ ਜੀ।
ਚਾਲੀ ਪਲੱਸ ਹੋਊਗਾ।
ਹਾਂਜੀ।
ਮਗਰ ਵੱਛੀ ਆ ਗਈ ਤੇ ਵੱਛਾ?
ਬੱਚਾ
ਵੱਛਾ। ਕਿੰਨੇ ਦਿਨ ਦੀ ਸੂਈ ਆ?
ਸੂਈ ਨੂੰ ਪੰਜ ਛੇ ਦਿਨ ਹੋ ਗਏ ਉਹਨੂੰ।
ਪੰਜ ਛੇ ਦਿਨ। ਖੁੱਲ ਕੇ ਤੋੜ ਕੇ ਵਿਖਾਈਏ ਆਪਣੇ ਭੈਣ ਭਰਾਵਾਂ ਨੂੰ। ਲਓ ਬਈ ਮਿੱਤਰੋ, ਚਾਲੀ ਕਿਲੋ ਮੌਕੇ ਦਾ ਦੁੱਧ ਜੀ ਤੇ ਚੰਗੀ ਸੋਹਣੀ ਟੌਪ ਦੀ ਦੂਜਾ ਸੂਆ ਵੈੜ
ਦੂਸਰਾ ਵਿਆਹ।
ਵੱਡੀ ਆ, ਹੈਵੀ, ਚੰਗੀ ਸੋਹਣੀ ਬਾਬਰਾ। ਲਾਇਓ ਜੀ, ਮੋੜ ਲਿਆਓ। ਲਓ ਜੀ, ਹੈਗੀ ਸਾਂਭੀ ਕਿਸੇ ਨੇ।
ਹਾਂਜੀ।
ਤੇ ਕੀ ਇਹਦਾ ਮੰਗ ਕਰਦੇ, ਕਿੰਨੇ ਦੇ ਦੇਣੀ?
ਹਾਂ ਨਾ, ਇੱਕ ਚਾਲੀ ਦੀ ਦੇਣੀ ਹੈ ਜੀ।
ਇੱਕ ਲੱਖ ਚਾਲੀ ਹਜ਼ਾਰ ਦੀ।
ਹਾਂਜੀ ਹਾਂਜੀ ਹਾਂ।
ਚਾਲੀ ਕਿਲੋ ਮੌਕੇ ਦਾ ਦੁੱਧ ਹੋਊਗਾ। ਠੀਕ ਹੈ, ਇੱਕ ਲੱਖ ਚਾਲੀ ਹਜ਼ਾਰ ਦੇ ਵਿੱਚ ਬਾਈ ਕਹਿੰਦਾ ਦੇ ਦਾਂਗੇ। ਤੇ ਦੂਜਾ ਸੂਆ ਆਊਗੀ, ਦੂਜਾ ਸੂਆ ਆਊਗੀ ਮਿੱਤਰੋ। ਤੇ ਸਾਡੇ ਵੱਲੋਂ, ਸਾਡੇ ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।